ਇਹ ਵੀ ਬਾਬਾ ਜੀ ਦੇ ਨਾਂ ਸੇਖਵਾਂ ਤੇ ਪਿੰਡ ਦੇ ਨਾਂ ਤੇ ਹੀ, ਮਤਲਬ ਵੀ ਪਿੰਡ ਵੀ ਬਾਬੇ ਦੇ ਨਾਂ ਤੇ ਵੱਜਿਆ, ਇਹਨੂੰ ਮਤਲਬ ਵੀ ਬਾਬਾ ਸੇਖਵਾਂ ਹੀ ਬੋਲਦੇ ਆ। ਤੇ ਇਧਰ ਗੁਰੂ ਘਰ ਆ। ਆ ਸਾਰੀ ਭਾਈ ਦੇਖ ਲਓ, ਬਹੁਤ ਮਤਲਬ ਪੁਰਾਣਾ ਕੰਮ ਆ ਇੱਥੇ, ਅੱਜ ਦਾ ਨਹੀਂ। ਉਹ ਸਾਹਮਣੇ ਬਾਬਾ ਜੀ ਦਾ ਸਥਾਨ ਆ। ਆ ਲਓ, ਬਾਬਾ ਜੀ ਦੇ ਵੱਡੀਆਂ ਭਾਈ ਚੰਡੋਲਾਂ ਲੱਗੀਆਂ ਇੱਥੇ ਤੇ ਇਹ ਬਾਬਾ ਜੀ ਦਾ ਗੁਰੂ ਘਰ ਆ। ਬਾਬੇ ਦਾ ਨਾਂ ਹੀ ਬਾਬਾ ਸੇਖਵਾਂ ਜੀ। ਠੀਕ ਹੈ ਜੀ। ਹਾਂ, ਬਹੁਤ ਲੰਮਾ ਚੌੜਾ ਕੰਮ ਚੱਲਦਾ ਜੀ। ਹਾਂਜੀ ਹਾਂਜੀ, ਵੈਰੀ ਗੁੱਡ। ਉਹ ਕੋਈ ਨਹੀਂ, ਵੀਡੀਓ ਬਣੀ ਫੇਰ ਕਿ ਬਾਬੇ ਦਾ ਮੇਲਾ ਯਾਰ, ਹੱਦ ਹੋ ਗਈ ਯਾਰ। ਕਿਆ ਬਈ? ਇਹ ਭਾਈ ਸਾਹਿਬ ਜੀ ਕਣੂਆ ਖੇਡਦੇ ਭਾਈ। ਇਹ ਬਾਬਾ ਜੀ ਦਾ ਨਾਂ ਬਹੁਤ ਮਸ਼ਹੂਰ ਆ, ਬਾਬਾ ਸੇਖਵਾਂ ਦੇ ਨਾਂ ਤੇ ਇਹ ਸਾਰਾ ਮੇਲਾ ਚੱਲਦਾ।
ਬਣਾ ਦੇ ਬੰਦੇ ਬੰਦਿਆਂ ਦੀ।
ਅੱਜ ਤੇ ਕੱਲ ਦਾ ਦਿਨ ਵੀ ਨਾ।
ਹਾਂ, ਕੱਲ ਦਾ, ਕੱਲ ਨੂੰ ਤਾਂ ਮੇਲਾ ਸਹੀ ਆ, ਅੱਜ ਤਾਂ ਹੈ ਹੀ ਨਹੀਂ ਸੀ।
ਹਾਂ, ਅੱਛਾ, ਅੱਜ ਤਾਂ ਅੱਜ ਤਾਂ ਵੈਸੇ ਅ, ਲੋਹੜੀ ਵਾਲਾ ਮੇਲਾ ਚੱਲਦਾ, ਬਹੁਤ ਸੰਗਤ ਆ।
ਸ਼ੋ ਮੈਚ ਹੀ ਸੀ ਅੱਜ ਤਾਂ।
ਅੱਜ ਵੀ ਹਜ਼ਾਰਾਂ ਦੀ ਗੱਡੀ 'ਚ ਆ ਕੰਮ ਇੱਥੇ।
ਬਣਾ ਦੇ, ਬਣਾ ਦੇ, ਆ ਬੰਦਿਆਂ ਦੀ ਵੀ ਬਣਾ ਦੇ।
ਤੇ ਠੀਕ ਆ, ਬਣਾ ਲਾ ਤੁਹਾਡੀ ਵੀ।
ਸਾਰਾ ਭਰ ਜਾਣਾ ਹੈ ਸਾਰਾ।
ਇਹ ਹਾਂ, ਬਣਾ ਦੇ।
ਹਾਂ ਹਾਂ ਹਾਂ, ਇਹ ਯੋਧੇ ਭਾਈ ਜਿਹੜੇ ਬਾਬੇ ਦਾ ਮਤਲਬ ਵੀ ਇਹ ਕੋਈ ਕੋਈ ਇਹ ਅ, ਕੋਈ ਵੈਲਪੁਣਾ ਨਹੀਂ, ਇਹ ਇਹ ਬਾਬੇ ਦਾ ਦਿਨ ਆ।
ਇਹਦਾ ਸ਼ੋ ਮੈਚ ਹੀ ਸੀ ਅੱਜ ਤਾਂ।
ਇਹ ਜਿਹੜਾ ਬਾਬੇ ਦਾ ਦਿਨ ਮਨਾਊਗਾ ਉਹ ਸੁੱਖ ਪਾਊਗਾ।
ਇਹ ਬਲਦੇਵ ਨਵਾਂ ਕਿਲਾ ਹੈ।
ਨਾਇਬ ਨਾਇਬ ਨਵਾਂ ਅਗਲਾ।
ਨੈਣ ਨਗਰ ਨੈਣ
ਵੈਰੀ ਗੁੱਡ, ਸਿਆਣ ਲੈ ਮੈਂ ਵੀ ਕਿਵੇਂ ਆ। ਠੀਕ ਆ ਜੀ, ਇਹ ਆ ਬਾਬੇ ਬੈਠੇ। ਹਾਂ, ਕਿਰਪਾ ਮਾਲਕ ਦੀ। ਇਹ ਸਾਡੇ
ਦਾ ਯਾਰ ਆ ਪੁਰਾਣਾ।
ਹੋਰ ਕਿਵੇਂ ਕਿਵੇਂ ਸਿੱਧਾ ਮੈਂ ਵੀ ਆਖਿਆ ਬੰਦਾ। ਠੀਕ ਆ ਜੀ। ਹਾਂ, ਇਹ ਭਾਈ ਕਣੂਆ ਖੇਡੀ ਜਾਂਦੇ ਆ। ਠੀਕ ਆ, ਅੱਜ ਇੱਥੇ ਕੋਈ ਰੋਕ ਨਹੀਂ, ਕੋਈ ਪੁਲਿਸ ਵਾਲਾ, ਕੋਈ ਪ੍ਰਸ਼ਾਸਨ ਕੁਛ ਨਹੀਂ ਕਰ ਸਕਦਾ ਇੱਥੇ।
ਤੇ ਮਾੜੇ ਬੰਦੇ ਆ।
ਜੋ ਆਪਦਾ ਮਰਜ਼ੀ ਰੰਗ ਰਲੀਆਂ ਮਨਾਉਣ, ਠੀਕ ਹੈ ਨਾ, ਮਾਰੇ ਭਲਾ ਕਰੇ। ਠੀਕ ਆ ਬਾਈ, ਓਕੇ ਬਈ ਸਾਰਿਆਂ ਨੂੰ।
ਓਕੇ ਓਕੇ ਨੈਬ ਸਿਆ, ਓਕੇ।
ਓਕੇ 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 ਓਕੇ, ਹਾਂ ਓਕੇ ਬਾਈ, ਓਕੇ ਓਕੇ। ਆ ਲਓ ਭਾਈ, ਇਹ ਆ ਭਾਈ ਬਾਬੇ ਸੇਖਵਾਂ ਦਾ ਮੇਲਾ। ਇੱਧਰ ਭਾਈ ਅੱਗ ਵੀ ਸੇਕੀ ਜਾਂਦੇ, ਲੋਹੜੀ ਆ ਨਾ ਫਿਰ। ਠੀਕ ਆ ਜੀ, ਵੈਰੀ ਗੁੱਡ। ਉਹ ਚੱਕੋ ਭਾਈ, ਇਹ ਆ ਭਾਈ ਰੋਡ, ਸਾਰਾ ਰੋਡ ਹੀ ਗੱਡੀਆਂ ਨਾਲ ਭਰਿਆ ਪਿਆ ਅੱਜ ਤਾਂ। ਹਜੇ ਕੱਲ ਨੂੰ ਵੇਖਿਆ ਜੋ ਭਾਈ। ਬੱਲੇ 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 ਬੱਲੇ, ਉਹ ਜਗਾੜਮੈਂਟ ਭਾਈ ਬਾਹਲਾ ਤਕੜਾ ਇਧਰ। ਮਹਾਰਾਜ ਮਹਾਰਾਜ, ਠੀਕ ਹੈ, ਓਕੇ। ਇਹ ਭਾਈ ਆਉਂਦੇ ਆ ਛਕਾਟੇ ਭਰਦੇ ਭਾਈ। ਓਕੇ।